ਤੇ ਜਿੱਦਾਂ ਹੁਣ ਅਸੀਂ ਇੱਥੇ ਆ ਕੇ ਦੇਖਿਆ ਭਾਜੀ ਕਿ ਘਰ ਦੇ ਘਰ ਯਾਨੀ ਕਿ ਆਪਣੇ ਤਬਾਹ ਹੋਏ ਪਏ, ਛੱਤਾਂ ਹੀ ਨਹੀਂ ਰਹੀਆਂ, ਕਿ ਆਪਣੇ ਘਰ ਦੇ ਘਰ ਤਬਾਹ ਹੋ ਗਏ ਇੱਥੇ। ਤੇ ਉਹਦੇ ਲਈ ਅਸੀਂ ਯਾਨੀ ਕਿ ਡਬਲ ਬੈੱਡ ਲੈ ਕੇ ਆਏ ਹਾਂ ਹਵਾ ਵਾਲਾ, ਕਿ ਜਿੱਥੇ ਆਪਣੇ ਵੀਰ ਭੈਣ ਭਰਾ ਸੁਖੀ। ਦੇਖੋ, ਇਹ ਜਿਹੜੇ ਵੀਰ ਭੈਣ ਭਰਾ ਵਾ, ਮੈਂ ਇੱਕ ਆਪਣੀ ਗੱਲ ਕਰਦਾ, ਇੱਕ ਪਰਸਨਲ ਲੈਵਲ ਤੇ ਗੱਲ ਕਰਾਂ ਕਰਾਂ ਇੱਕ ਪ੍ਰੈਕਟੀਕਲੀ, ਤੇ ਮੈਂ ਕੋਈ ਕਿਸਾਨ, ਕੋਈ ਜ਼ਿਮੀਂਦਾਰ, ਕੋਈ ਜੱਟ ਨਹੀਂਗਾ, ਪਰ ਮੈਂ ਇੱਕ ਵਪਾਰੀ ਵਰਗ ਹਾਂ, ਮੈਂ ਇੱਕ ਵਪਾਰ ਹਾਂ। ਮੇਰਾ ਵਪਾਰ ਮੇਰੇ ਪਿੰਡਾਂ ਤੇ ਡਿਪੈਂਡ ਹੈ। ਜੇ ਮੇਰੇ ਪਿੰਡ ਹੀ ਨਹੀਂ ਹੈਗੇ ਤੇ ਮੇਰਾ ਵਪਾਰ ਹੈ ਨਹੀਂਗਾ। ਆਪਣਾ ਇੱਕ ਪੈਂਟ ਇੱਕ ਪਾਸੋਂ ਗਿੱਲੀ ਹੋ ਜਾਏ ਤੇ ਆਪਾਂ ਨੂੰ ਉਹ ਕਾਰੀਆਂ ਪੈਣ ਲੱਗ ਪੈਂਦੀਆਂ, ਇੱਥੇ ਤੇ ਆਪਣੇ ਘਰ ਹੀ ਢਹਿ ਗਏ ਆ ਪ੍ਰਭੂ ਜੀ। ਐਨਜੀਓ ਰਨ ਕਰਦੇ ਪਏ ਆ। ਦੇਖੋ, ਸਾਡੀ ਐਡੀ ਔਕਾਤ ਨਹੀਂ ਗੀ, ਇਹ ਲੋਕਾਂ ਦਾ ਦਾਨ ਆ ਤੇ ਸਾਡੀ ਜ਼ਿੰਮੇਵਾਰੀ ਇਹ ਹੁੰਦੀ ਆ ਕਿ ਅਸੀਂ ਇਹ ਲੋਕਾਂ ਦਾ ਦਾਨ ਲੋਕਾਂ ਨੂੰ ਸਹੀ ਪਾਸੇ ਪਹੁੰਚਾਈਏ। ਧੰਜੂ ਭਾਜੀ, ਦੇਖੋ, ਇਹ ਕੋਈ ਬੇਗਾਨੇ ਨਹੀਂ, ਇਹ ਸਾਡੇ ਆਪਣੇ ਵੀਰ ਆ। ਹੁਣ ਸੋ ਆਪਣੇ ਜਾਨਵਰ ਕਈ ਤਰ੍ਹਾਂ ਦਾ ਆਪਾਂ ਦੇਖਦੇ ਪਏ ਹਾਂ, ਕੋਈ ਸੱਪ ਤੈਰ ਕੇ ਆ ਗਿਆ, ਕੋਈ ਜਾਨਵਰ ਆ ਗਿਆ, ਤੇ ਇਹ ਚੀਜ਼ਾਂ ਦੀ ਯਾਨੀ ਜ਼ਰੂਰਤ ਪੈਂਦੀ ਆ ਆਪਾਂ ਨੂੰ। ਕਿ ਮੈਂ ਤੁਹਾਡੇ ਮਾਧਿਅਮ ਰਾਹੀਂ ਹਨਾ ਮੈਂ ਧੰਨਵਾਦ ਕਰਦਾ ਵਾਂ ਆਪਣੇ ਵੀਰਾਂ ਦਾ ਜਿਹੜੇ ਪੰਜਾਬ ਤੋਂ ਬਾਹਰ ਬਹਿ ਕੇ ਪੰਜਾਬ ਦੇ ਲੋਕਾਂ ਦਾ ਦਰਦ ਸਮਝਦੇ ਆ। ਆਪਣੇ ਦਿੱਲੀ ਤੋਂ ਵੀਰ ਆ ਭਾਜੀ, ਤੇ ਉਹ ਬਹੁਤ ਅੱਛੇ ਯਾਨੀ ਕਿ ਸਾਡੀ ਸਪੋਰਟ ਕਰਦੇ। ਉਹਨਾਂ ਨੇ ਸਾਨੂੰ ਇੱਕ ਮੈਸੇਜ ਦਿੱਤਾ ਕਿ ਵੀਰ, ਅਗਰ ਇੱਥੇ ਇੱਕ ਕਰੋੜ ਦੇ ਰਾਸ਼ਨ ਦੇ ਵਿੱਚ ਜ਼ਰੂਰਤ ਪਏਗੀ ਨਾ, ਤੇ ਅਸੀਂ ਇੱਕ ਕਰੋੜ ਦਾ ਤੁਹਾਨੂੰ ਰਾਸ਼ਨ ਭੇਜਾਂਗੇ, ਪਰ ਆਪਣਾ ਪੰਜਾਬ, ਆਪਣੇ ਪੰਜਾਬੀਅਤ ਇੱਦਾਂ ਹੀ ਬਚਣੀ ਚਾਹੀਦੀ ਆ। ਉਹਨਾਂ ਦਾ ਪੂਰਾ ਖਿਆਲ, ਪੂਰੀ ਦੇਖਭਾਲ ਉਹਨਾਂ ਦੀ ਹੋਣੀ ਚਾਹੀਦੀ ਹੈ।
ਪੰਜਾਬ ਦੇ ਵਿੱਚ ਗੱਲ ਹੁੰਦੀ ਹੈ ਨਾ ਕਿ ਪੰਜਾਬ ਦੇ ਵਿੱਚ ਆਫਤ ਆਈ ਹੈ ਤਾਂ ਪੰਜਾਬ ਦੇ ਨਾਲ ਕੋਈ ਖੜਿਆ ਨਹੀਂ, ਇਹੋ ਜਿਹੀ ਗੱਲ ਨਹੀਂ ਹੈ। ਪੰਜਾਬ ਦੇ ਨਾਲ ਕੌਣ ਕੌਣ ਖੜਾ? ਦਿੱਲੀ ਦੇ ਲੋਕ ਵੀ ਆ ਕੇ ਇੱਥੇ ਸੇਵਾ ਕਰ ਰਹੇ ਨੇ, ਉਸ ਤੋਂ ਇਲਾਵਾ ਹਰਿਆਣਾ ਦੇ ਲੋਕ ਸੇਵਾ ਕਰ ਰਹੇ ਨੇ। ਕੱਲ੍ਹ ਮੈਂ ਗੱਲ ਕੀਤੀ ਸੀ ਰਾਜਸਥਾਨ ਦੇ ਲੋਕਾਂ ਦੇ ਨਾਲ ਕਿ ਉਹ ਕਹਿੰਦੇ ਕਿ ਅਸੀਂ ਸੇਵਾ ਲੈ ਕੇ ਆਏ ਹਾਂ ਹਰੇਕ ਤਰ੍ਹਾਂ ਦੀ।
ਅਸੀਂ ਸੇਵਾ ਦੇਖੋ, ਸਾਡੇ ਜਿਹੜਾ ਮੇਨ ਹੈਗਾ, ਅਸੀਂ ਕੈਸ਼ਲੈਸ ਹੈ, ਕਿਸੇ ਕੋਲ ਰੁਪਈਆ ਵੀ ਨਹੀਂ ਲੈਂਦੇ। ਬਸ ਇਹ ਹੈ ਕਿ ਇੱਕ ਕਹਿ ਲਓ ਪਰਮਾਤਮਾ ਨੇ ਸੇਵਾ ਲਈ ਹੈ ਕਿ ਮੈਸੇਜ ਪਾ ਦਿੱਤਾ ਵਾ, ਵੀਰ ਜੁੜੇ ਹੋਏ ਆ ਨਾਲ, ਤੇ ਕਿਸ ਜਿੱਦਾਂ ਝਾੜੂਆਂ ਦੀ ਜ਼ਰੂਰਤ ਆ ਜਾਂ ਚੱਪਲਾਂ ਦੀਆਂ, ਬੈੱਡ ਦੇ ਲਾ ਲਓ ਕਿ ਜਿੱਦਾਂ ਜ਼ਰੂਰਤ ਆ, ਤੇ ਉਹ ਵੀਰਾਂ ਨੂੰ ਮੈਸੇਜ ਪਾਇਆ, ਉਹਨਾਂ ਨੇ ਨਾਲੋਂ ਨਾਲ ਆਪਣੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਸਾਨੂੰ ਸਮਾਨ ਪਹੁੰਚਾਤਾ। ਉਹ ਸੈਨੀਟਰੀ ਪੈਡ ਹਨਾ ਸਾਡੀ ਸਮਝ 'ਚ ਵੀ ਨਹੀਂ ਸੀਗਾ, ਉਹ ਤੁਹਾਡੀ ਵੀਡੀਓ ਦੇਖੀ ਕੁਦਰਤੀ, ਉਹ ਭੈਣ ਦਾ ਮੈਸੇਜ ਆਇਆ ਤੇ ਉਹ ਸੈਨੀਟਰੀ ਪੈਡ ਰੱਖ ਲਏ, ਬੱਚਿਆਂ ਲਈ ਡਾਈਪਰ ਰੱਖ ਲਏ, ਫਿਰ ਆ ਡਿਟੋਲ ਜਿਹੜੀ ਸਾਨੂੰ ਬੇਸਿਕ ਲੱਗੀਆਂ, ਫਿਰ ਸਿਟਰਾਜਿਨ, ਅਲਰਜੀ, ਇਨਫੈਕਸ਼ਨ ਨਾ ਹੋ ਜਾਏ, ਯਾਨੀ ਇਹ ਸਾਰੀਆਂ ਚੀਜ਼ਾਂ ਇੱਕ ਰਸਤਾ, ਇੱਕ ਜ਼ਰੀਆ ਬਣ ਜਾਂਦਾ।
ਦਵਾਈਆਂ ਤਾਂ ਆ ਗਈਆਂ, ਲੇਕਿਨ ਲੋਕਾਂ ਨੂੰ ਸਮਝ ਕਿੱਦਾਂ ਆਣੀ ਹੈ ਕਿ ਕਿਉਂਕਿ ਜ਼ਿਆਦਾ ਲੋਕ ਪੜ੍ਹੇ ਲਿਖੇ ਨਹੀਂ ਹੁੰਦੇ।
ਤੰਜੋ ਭਾਜੀ, ਜਿੱਦਾਂ ਨਾ ਹੁਣ ਦਵਾਈਆਂ ਦੀ ਗੱਲ ਆ ਤੇ ਆਪਾਂ ਇਹ ਦੇਖਿਆ ਹਰ ਇੱਕ ਬੰਦਾ ਡਰਦਾ ਉਸ ਚੀਜ਼ ਤੋਂ ਕਿ ਯਾਰ ਕਿਤੇ ਗਲਤ ਦਵਾਈ ਨਾ ਚੱਲ ਜੇ, ਕਿਉਂਕਿ ਆਪਾਂ ਪੁੰਨ ਖੱਟਣ ਗਏ ਆ, ਆਪਾਂ ਕਿਤੇ ਪਾਪ ਦੇ ਭਾਗੀ ਨਾ ਬਣ ਜਾਈਏ, ਕਿਸੇ ਨੂੰ ਕੋਈ ਨੁਕਸਾਨ ਨਾ ਹੋ ਜਾਏ। ਤੇ ਉਹਦੇ ਲਈ ਕੀ ਹੈ ਕਿ ਅਸੀਂ ਨਾ ਸਪੈਸ਼ਲ ਡਾਕਟਰ ਦੇ ਕੋਲੋਂ ਸਪੈਸ਼ਲ ਡਾਕਟਰ ਕੋਲ ਜਾ ਕੇ ਅਸੀਂ ਪੰਜਾਬੀ 'ਚ ਇੱਥੇ ਲਿਖਾਇਆ ਹੋਇਆ ਕਿ ਆਹ ਬੁਖਾਰ ਦੀ ਦਵਾਈ ਆ, ਇਹ ਲੂਜ਼ ਮੋਸ਼ਨ ਦੀ ਆ, ਆਹ ਬੱਚਿਆਂ ਦੀ ਪੈਰਾਸੀਟਾਮੋਲ ਹੋ ਗਈ, ਕਿੰਨੇ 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 ਐਮ ਐਲ ਦੇ ਨੇ, ਉਹ ਵੀ ਇੱਥੇ ਤੱਕ ਮੈਂਸ਼ਨ ਆ। ਕਿ ਸਰਕਾਰ ਨੂੰ ਇਹ ਚੀਜ਼ਾਂ ਦੇਖਣੀਆਂ ਚਾਹੀਦੀਆਂ, ਜਿਹੜੇ ਸਰਕਾਰ ਅੱਖਾਂ ਬੰਦ ਕਰਕੇ ਬਹਿ ਗਈ ਆ ਨਾ, ਇਹ ਸਰਕਾਰ ਨੂੰ ਅੱਖਾਂ ਖੋਲ੍ਹਣੀਆਂ ਚਾਹੀਦੀਆਂ ਕਿ ਇਹ ਉਹੀ ਲੋਕੀ ਆ ਜਿਹੜੇ ਯਾਨੀ ਕਿ ਦੋ ਦੋ ਚਾਰ ਚਾਰ ਕਿਲੋਮੀਟਰ ਤੁਰ ਕੇ ਤੈਨੂੰ ਵੋਟਾਂ ਪਾ ਕੇ ਆਏ ਆ, ਤੇ ਅੱਜ ਉਹੀ ਵਿਚਾਰੇ ਰੋਣ ਅੱਕੇ ਹੋਏ। ਮੇਰੇ ਕੋਲ ਨਹੀਂ ਦੇਖੋ, ਮੇਰੀ ਭੈਣ ਦੇ ਅੱਖਾਂ 'ਚ ਹੰਝੂ ਸੀਗੇ। ਸਰਕਾਰਾਂ ਪਤਾ ਨਹੀਂ ਅੰਨੀਆਂ ਵਾ, ਜਿਨ੍ਹਾਂ ਨੂੰ ਦਿਖਦਾ ਨਹੀਂ ਆ, ਉਹਨਾਂ ਦੇ ਅੱਖਾਂ ਦੇ ਇਲਾਜ ਹੋਣ ਵਾਲੇ ਆ ਕਿ ਜਿਹੜੇ ਯਾਨੀ ਕਿ ਇਹ ਚੀਜ਼ਾਂ ਤੋਂ ਅਣਜਾਣ ਬੈਠੇ ਆ।
ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਤੇ ਪੰਜਾਬ ਦੇ ਵਿੱਚ ਲੱਖਾਂ ਏਕੜ ਜ਼ਮੀਨ ਜਿਹੜੀ ਹੈ ਉਹ ਹੜ੍ਹਾਂ ਦੇ ਭੇਟ ਚੜ੍ਹ ਚੁੱਕੀ ਹੈ। ਫਾਜ਼ਿਲਕਾ ਦੀ ਗੱਲ ਕੀਤੀ ਜਾਵੇ, ਚਾਹੇ ਰਾਮਦਾਸ ਦੀ ਕੀਤੀ ਜਾਵੇ, ਚਾਹੇ ਕਪੂਰਥਲਾ, ਚਾਹੇ ਕੋਈ ਹੋਰ ਇਲਾਕਾ, ਹਰੇਕ ਇਲਾਕੇ ਦੇ ਵਿੱਚ ਜਿਹੜਾ ਪਾਣੀ ਨੇ ਤਬਾਹੀ ਮਚਾਈ ਹੋਈ ਹੈ। ਇਸ ਨਾਲ ਜੇ ਗੱਲ ਕੀਤੀ ਜਾਵੇ ਸੇਵਾ ਦੀ ਤਾਂ ਸੇਵਾ ਦਾ ਹੜ੍ਹ ਜਿਹੜਾ ਵਾ ਉਸ ਤੋਂ ਵੱਡਾ ਹੜ੍ਹ ਹੈ। ਹਰ ਜਗ੍ਹਾ ਤੇ ਪੰਜਾਬੀ, ਪੰਜਾਬ ਤੋਂ ਇਲਾਵਾ ਅਲੱਗ-ਅਲੱਗ ਜਿਹੜੇ ਸਟੇਟਾਂ ਦੇ ਲੋਕ ਨੇ, ਜਿਵੇਂ ਯੂਪੀ, ਦਿੱਲੀ, ਰਾਜਸਥਾਨ, ਗੁਜਰਾਤ, ਅਲੱਗ-ਅਲੱਗ ਸਟੇਟਾਂ ਦੇ ਲੋਕ ਵੀ ਜਿਹੜੇ ਇੱਥੇ ਸੇਵਾ ਲਈ ਪਹੁੰਚ ਰਹੇ ਨੇ। ਇਸ ਸਮੇਂ ਮੈਂ ਸੁਲਤਾਨਪੁਰ ਦੇ ਬਾਊਪੁਰ ਵਿਖੇ ਮੌਜੂਦ ਹਾਂ, ਜਿੱਥੇ ਤਕਰੀਬਨ ਪੰਜਾਹ ਹਜ਼ਾਰ ਏਕੜ ਜਿਹੜੀ ਫਸਲ ਜਿਹੜੀ ਸੁਲਤਾਨਪੁਰ ਦੇ ਇਲਾਕੇ ਦੀ ਜਿਹੜੀ ਹੈ ਬਰਬਾਦ ਹੋਈ ਆ, ਔਰ ਬਾਊਪੁਰ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਤਿੰਨ ਹਜ਼ਾਰ ਏਕੜ ਜਿਹੜੀ ਫਸਲ ਬਰਬਾਦ ਹੋਈ ਹੈ। ਮੇਰੇ ਨਾਲ ਇੱਥੇ ਸੇਵਾ ਦੇਣ ਵਾਸਤੇ ਰਹਿਮਤ ਐਨ ਜੀ ਓ ਦੇ ਵਿਕਰਮ ਵੀਰ ਤੇ ਇਹਨਾਂ ਦੇ ਸਾਥੀ ਆਏ ਨੇ, ਤਾਂ ਗੱਲ ਕਰਦੇ ਹਾਂ। ਵੀਰੇ, ਕਿੰਨਵੀਂ ਵਾਰ ਜਿਹੜੀ ਇੱਥੇ ਸੇਵਾ ਲੈ ਕੇ ਆਏ ਹੋ?
ਤੰਜੂ ਭਾਜੀ, ਅਸੀਂ ਦੋ ਹਜ਼ਾਰ ਪੱਚੀ ਚ ਤੀਸਰੀ ਵਾਰ ਆ। ਪਹਿਲਾਂ ਅਸੀਂ ਲੈ ਕੇ ਆਏ ਸੀਗੇ ਜਿਸ ਤਰ੍ਹਾਂ ਦੁੱਧ ਹੋ ਗਿਆ ਬੱਚਿਆਂ ਲਈ, ਬਿਸਕੁਟ, ਬ੍ਰੈਡ, ਪਰ ਉਹ ਦੇਖਿਆ ਕਿ ਉਹ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਇੱਥੇ ਪਿਆ ਹੋਇਆ ਸੀਗਾ ਤੇ ਲੋਕਾਂ ਦਾ ਦਾਨ ਆ, ਜ਼ਿੰਮੇਵਾਰੀ ਵੱਡੀ ਆ, ਤੇ ਸਾਡਾ ਮਨ ਨਹੀਂ ਮੰਨਿਆ ਕਿ ਇੱਥੇ ਅਸੀਂ ਸਿੱਟ ਕੇ ਚੱਲ ਜਾਈਏ। ਤੇ ਅਸੀਂ ਕੀ ਕੀਤਾ ਕਿ ਅਸੀਂ ਉਹ ਦਾਨ ਵਾਪਸ ਲੈ ਗਏ ਇੱਦਾਂ ਹੀ, ਕਿਉਂਕਿ ਜਿਹੜੀ ਵਰਤੋਂ ਨਹੀਂ ਆਣੀ ਤੇ ਉਹਨੂੰ ਦੇਣ ਦਾ ਫਾਇਦਾ ਨਹੀਂਗਾ ਕੋਈ। ਤੇ ਹੁਣ ਜਿੱਦਾਂ ਅਸੀਂ ਬੇਸਿਕ ਨੀਡਸ ਆਪਾਂ ਆਪਣੇ ਘਰ ਦੇ ਵਿੱਚ ਹੀ ਦੇਖਦੇ ਹਾਂ ਕਿ ਸਵੇਰ ਤੋਂ ਹੀ ਆਪਾਂ ਸ਼ੁਰੂ ਕਰ ਲਈਏ ਨਿੰਨੇ ਕਾਲ ਤੋਂ, ਤੇ ਸਭ ਤੋਂ ਪਹਿਲਾਂ ਹੁੰਦਾ ਆਪਾਂ ਨੂੰ ਬ੍ਰਸ਼, ਪੇਸਟ, ਹਨਾ। ਅਸੀਂ ਹੁਣ ਜਿਹੜੇ ਚੀਜ਼ਾਂ ਲੈ ਕੇ ਆਏ ਹਾਂ, ਜਿਸ ਤਰ੍ਹਾਂ ਹੋ ਗਿਆ ਸਾਬੁਨ ਹੋ ਗਿਆ ਨਹਾਉਣ ਵਾਲਾ, ਕੋਲਗੇਟ ਹੋ ਗਈ, ਬ੍ਰਸ਼ ਹੋ ਗਏ ਫੈਮਿਲੀ ਲਈ। ਫਿਰ ਜਿੱਦਾਂ ਹੁਣ ਮਾਹੌਲ ਇਸ ਤਰ੍ਹਾਂ ਦਾ ਬਣਿਆ ਹੋਇਆ ਕਿ ਬਿਮਾਰੀਆਂ ਵੀ ਕਈ ਤਰ੍ਹਾਂ ਦੀਆਂ ਪੈਦਾ ਹੋ ਰਹੀਆਂ, ਲਾਈਕ ਡੇਂਗੂ ਜਿੱਦਾਂ ਹੋ ਗਿਆ, ਤੇ ਉਹਦੇ ਲਈ ਅਸੀਂ ਓਡੋਮਾਸ, ਮੋਰਟਿਨ ਇਹ ਚੀਜ਼ਾਂ ਲੈ ਕੇ ਆਏ ਹੋਏ ਹਾਂ। ਤੇ ਜਿੱਦਾਂ ਹੁਣ ਅਸੀਂ ਇੱਥੇ ਆ ਕੇ ਦੇਖਿਆ ਭਾਜੀ ਕਿ ਘਰ ਦੇ ਘਰ ਯਾਨੀ ਕਿ ਆਪਣੇ ਤਬਾਹ ਹੋਏ ਪਏ, ਛੱਤਾਂ ਹੀ ਨਹੀਂ ਰਹੀਆਂ।
ਇੱਕ ਆਪਾਂ ਇਹ ਵੀ ਨਾਲ ਥੋੜ੍ਹਾ ਜਿਹਾ ਦਿਖਾਉਣ ਦੀ ਕੋਸ਼ਿਸ਼ ਕਰੀਏ।
ਤੇ ਨਾਲ ਭਾਜੀ ਆਪਾਂ ਇਹਨਾਂ ਨੂੰ ਨਾਲ ਦੀ ਨਾਲ ਜੋ ਤੁਹਾਡੀ ਸੇਵਾ ਨਾ ਨਾਲ ਦੀ ਨਾਲ ਕਰੀ ਚੱਲੋ ਕਿ ਜਿਹੜੀ ਜ਼ਰੂਰਤ ਦਾ ਸਮਾਨ ਆ ਪੁੱਛ ਕੇ ਉਹ ਜ਼ਰੂਰ ਦੇ ਦਿਓ ਇਹਨਾਂ ਨੂੰ। ਤਾਂ ਵਿਕਰਮ, ਆਪਾਂ ਗੱਲ ਜਾਰੀ ਰੱਖਦੇ ਨਾਲ ਦੀ ਨਾਲ ਜੀ।
ਤੇ ਜਿੱਦਾਂ ਭਾਜੀ ਹੁਣ ਕਿ ਆਪਾਂ ਇੱਕ ਤੁਹਾਡੀ ਵੀਡੀਓ ਦੇਖੀ ਸੀਗੀ ਕਿ Live Punjabi TV ਤੇ ਕਿ ਇੱਕ ਭੈਣ ਨੂੰ ਉਹਨੇ ਦੱਸਿਆ ਕਿ ਸਾਨੂੰ ਆਪਣੇ ਸਟੈਫੀ ਵਗੈਰਾ ਹਨਾ ਸੈਨੀਟਰੀ ਪੈਡਸ ਦੀ ਜ਼ਰੂਰਤ ਆ, ਤੇ ਉਹਦੇ ਬਹੁਤ ਜ਼ਿਆਦਾ ਯਾਨੀ ਕਿ ਇੱਥੇ ਕਿੱਲਤ ਸੀਗੀ, ਤੇ ਅਸੀਂ ਭੈਣਾਂ ਲਈ ਸੈਨੀਟਰੀ ਪੈਡਸ ਹੋ ਗਏ, ਬੱਚਿਆਂ ਲਈ ਡਾਈਪਰ ਹੋ ਗਏ, ਉਸ ਤੋਂ ਬਾਅਦ ਮੈਡੀਸਿਨ ਹੋ ਗਈਆਂ, ਪੈਰਾਸੀਟਾਮੋਲ ਲਾਈਕ, ਫਿਰ ਝਾੜੂ ਹੋ ਗਏ, ਚੱਪਲਾਂ ਹੋ ਗਈਆਂ।
ਜੀ ਹੂੰ
ਹੁਣ ਜਿੱਦਾਂ ਮੈਂ ਗੱਲ ਕਰਦਾ ਸੀਗਾ ਕਿ ਇੱਥੇ ਆਪਣੇ ਹੜ੍ਹਾਂ ਦੀ ਮਾਰ ਇੰਨੀ ਕੁ ਪਈ ਕਿ ਆਪਣੇ ਘਰ ਦੇ ਘਰ ਤਬਾਹ ਹੋ ਗਏ ਇੱਥੇ, ਤੇ ਉਹਦੇ ਲਈ ਅਸੀਂ ਯਾਨੀ ਕਿ ਡਬਲ ਬੈੱਡ ਲੈ ਕੇ ਆਏ ਹੋਏ ਹਾਂ ਹਵਾ ਵਾਲਾ, ਕਿ ਜਿੱਥੇ ਆਪਣੇ ਵੀਰ ਭੈਣ ਭਰਾ ਸੁਖੀ।
ਹੂੰ ਹੂੰ ਜੀ
ਦੇਖੋ ਇਹ ਜਿਹੜੇ ਵੀਰ ਭੈਣ ਭਰਾ ਵਾ, ਮੈਂ ਇੱਕ ਆਪਣੀ ਗੱਲ ਕਰਦਾ, ਇੱਕ ਪਰਸਨਲ ਲੈਵਲ ਤੇ ਗੱਲ ਕਰਾਂ ਕਰਾਂ ਇੱਕ ਪ੍ਰੈਕਟੀਕਲੀ, ਤੇ ਮੈਂ ਕੋਈ ਕਿਸਾਨ, ਕੋਈ ਜ਼ਿਮੀਂਦਾਰ, ਕੋਈ ਜੱਟ ਨਹੀਂ ਗਾ, ਪਰ ਮੈਂ ਇੱਕ ਵਪਾਰੀ ਵਰਗ ਹਾਂ, ਮੈਂ ਇੱਕ ਵਪਾਰ ਆ, ਮੇਰਾ ਵਪਾਰ ਮੇਰੇ ਪਿੰਡਾਂ ਤੇ ਡਿਪੈਂਡ ਆ। ਜੇ ਮੇਰੇ ਪਿੰਡ ਹੀ ਨਹੀਂ ਹੈਗੇ ਤੇ ਮੇਰਾ ਵਪਾਰ ਹੈ ਨਹੀਂਗਾ। ਤੰਜੂ ਸਾਹਿਬ, ਇਹ ਬੈੱਡ ਆ ਜੀ, ਡਬਲ ਬੈੱਡ ਆ। ਜਿੱਦਾਂ ਹੁਣ ਆਪਾਂ ਆਪਾਂ ਦੇਖਦੇ ਕਿ ਆਪਣੇ ਭੈਣਾਂ, ਆਪਣੇ ਵੀਰ, ਆਪਣੇ ਛੋਟੇ ਛੋਟੇ ਬੱਚੇ ਸੜਕਾਂ ਤੇ ਸੌਂਦੇ ਪਏ ਆ, ਤੇ ਅਸੀਂ ਉਹਨਾਂ ਲਈ ਡਬਲ ਬੈੱਡ ਲੈ ਕੇ ਆਏ ਆ।
ਜੀ
ਹਵਾ ਵਾਲਾ ਬੈੱਡ ਆ ਇਹ, ਜਿਸਦਾ ਹਵਾ ਭਰ ਕੇ ਯਾਨੀ ਕਿ ਆਰਾਮ ਨਾਲ ਆਰਾਮ ਦੀ ਨੀਂਦ ਯਾਨੀ ਸੋ ਸਕਦੇ ਆ।
ਹੂੰ
ਕਿ ਜੇ
ਕਿਉਂਕਿ ਆਪਾਂ ਜੇ ਕਹੀਏ ਕਿ ਘਰ ਜਿਨ੍ਹਾਂ ਦੇ ਘਰ ਟੁੱਟ ਗਏ ਤਾਂ ਉਹਨਾਂ ਦੇ ਕਿਹੜਾ ਘਰਾਂ 'ਚ ਮੰਜੇ ਬਚੇ ਹੋਣੇ ਆ, ਤਾਂ ਉਹ ਆਰਾਮ ਨਾਲ ਸੋ ਸਕਣ।
ਜਿੱਦਾਂ ਹੁਣ ਤੰਜੂ ਸਾਹਿਬ, ਅਗਰ ਰਾਤੀ ਨੀਂਦ ਨਹੀਂ ਪੂਰੀ ਹੋਏਗੀ ਤੇ ਸਵੇਰੇ ਆਪਾਂ ਕੰਮ ਕਿੱਦਾਂ ਕਰਾਂਗੇ? ਹੁਣ ਇਹ ਤੇ ਇੱਦਾਂ ਦੀ ਯਾਨੀ ਕਿ ਆਪਣੇ ਸਿਰ ਤੇ ਵਿਪਤਾ ਆ ਕੇ ਖੜ ਗਈ ਆ ਕਿ ਜਿਹੜੇ ਆਪਾਂ ਨੂੰ ਹਰ ਇੱਕ ਮਿੰਟ, ਹਰ ਇੱਕ ਸੈਕਿੰਡ ਦੇ ਵਿੱਚ ਆਪਾਂ ਨੂੰ ਉਹਦੇ ਨਾਲ ਲੜਨਾ ਪੈ ਰਿਹਾ, ਭਾਵੇਂ ਉਹ ਕਹਿ ਲਈਏ ਹਾਰਡ ਹੋਵੇ, ਭਾਵੇਂ ਆਪਾਂ ਕਹਿ ਲਈਏ ਰੋਟੀ ਹੋਵੇ।
ਜੀ
ਇੱਕ ਨਿੱਜੀ ਅਗਰ ਆਪਾਂ ਆਪਣੇ ਲਾਈਫ ਵੀ ਦੇਖੀਏ ਤੇ ਆਪਣਾ ਇੱਕ ਪੈਂਟ ਇੱਕ ਪਾਸੋਂ ਗਿੱਲੀ ਹੋ ਜਾਏ ਤੇ ਆਪਾਂ ਨੂੰ ਉਹ ਕਾਲੀਆਂ ਪੈਣ ਲੱਗ ਪੈਂਦੀਆਂ, ਇੱਥੇ ਤੇ ਆਪਣੇ ਘਰ ਹੀ ਢਹਿ ਗਏ ਆ ਪ੍ਰਭੂ ਜੀ।
ਜੀ
ਤੇ ਬਾਕੀ ਅੱਜ ਸਾਰਾ ਜਿਹੜੇ ਸੇਵਾ ਵਾ, ਹੁਣ ਜਿਹੜੀ ਅਸੀਂ ਇੱਕ ਐਨ ਜੀ ਓ ਰਨ ਕਰਦੇ ਪਏ ਹਾਂ, ਦੇਖੋ ਸਾਡੀ ਐਡੀ ਔਕਾਤ ਨਹੀਂ ਗੀ, ਇਹ ਲੋਕਾਂ ਦਾ ਦਾਨ ਆ, ਤੇ ਸਾਡੀ ਜ਼ਿੰਮੇਵਾਰੀ ਇਹ ਹੁੰਦੀ ਆ ਕਿ ਅਸੀਂ ਇਹ ਲੋਕਾਂ ਦਾ ਦਾਨ ਲੋਕਾਂ ਨੂੰ ਸਹੀ ਪਾਸੇ ਪਹੁੰਚਾਈਏ।
ਜੀ
ਤੇ
ਦੇਖੋ, ਇੱਕ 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 ਚੀਜ਼ ਅਸੀਂ ਹੋਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਤਾਂ ਇਹ ਬੈੱਡ ਦੀ ਗੱਲ ਕੀਤੀ ਜਾਵੇ, ਕਹਿੰਦੇ ਕਿ ਆਮ ਚੀਜ਼ਾਂ ਜਿਹੜੀਆਂ ਸਾਰਿਆਂ ਕੋਲ ਪਹੁੰਚ ਰਹੀਆਂ, ਲੇਕਿਨ ਜੇ ਨੀਂਦ ਹੀ ਪੂਰੀ ਨਹੀਂ ਹੋਏਗੀ ਤਾਂ ਬੰਦਾ ਡਿਪਰੈਸ਼ਨ 'ਚ ਆਏਗਾ। ਉਸ ਤੋਂ ਇਲਾਵਾ ਬੇਜ਼ੁਬਾਨੇ ਵੀ ਇਹਨਾਂ ਘਰਾਂ 'ਚ ਹੈਗੇ ਨੇ ਕਿ ਜਿਵੇਂ ਅਸੀਂ ਕਹਿ ਲਈਏ ਕਿ ਘਰਾਂ ਦੇ ਵਿੱਚ ਆਮ ਹੀ ਅਸੀਂ ਰਾਖੀ ਵਾਸਤੇ ਡੋਗ ਰੱਖਦੇ ਹਾਂ, ਤਾਂ ਉਹ ਹੈਗੇ ਨੇ, ਤਾਂ ਉਹਨਾਂ ਵਾਸਤੇ ਜਿਹੜੀ ਜਿਹੜੀ ਉਹਨਾਂ ਵਾਸਤੇ ਫੀਡ ਹੈ ਨਾ, ਉਹ ਵੀ ਇਹ ਲੈ ਕੇ ਆਏ ਨੇ। ਕਿਉਂਕਿ ਇੱਕ ਛੋਟਾ ਜਿਹਾ ਮੈਸੇਜ ਆ ਕਿ ਅਸੀਂ ਹਰ ਜਗ੍ਹਾ ਜੇ ਗੱਲ ਕੀਤੀ ਜਾਵੇ ਤਾਂ ਇਕੱਲਾ ਲੰਗਰ ਪਾਣੀ ਲੈ ਕੇ ਨਹੀਂ ਪਹੁੰਚਣਾ, ਉਸ ਤੋਂ ਇਲਾਵਾ ਜਿਹੜੀਆਂ ਘਰਾਂ ਦੀਆਂ ਜ਼ਰੂਰੀ ਨੀਡਾਂ ਨੇ ਉਹ ਵੀ ਲੈ ਕੇ ਜਾਣਾ ਹੈ। ਚਾਹੇ ਇਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ, ਅੱਜ ਕਾਫੀ ਸਮਾਨ ਲੈ ਕੇ ਆਏ ਨੇ, ਤਾਂ ਉਹਦੇ ਵਿੱਚ ਜਿਵੇਂ ਆਪਾਂ ਗੱਲ ਕੀਤੀ ਕਿ ਇੱਕ ਫੀਡ ਜਿਹੜੀ ਆ ਬੇਜ਼ੁਬਾਨਾਂ ਵਾਸਤੇ ਕਿ ਉਹਨਾਂ ਦਾ ਪ੍ਰਬੰਧ ਵੀ ਹੋਵੇ, ਕਿਉਂਕਿ ਜੇ ਮੈਂ ਗੱਲ ਕਰਾਂ ਕਿ ਇੱਥੇ ਜੇ ਬੰਦੇ ਡਿਪਰੈਸ਼ਨ ਦੇ ਵਿੱਚ ਨੇ ਤਾਂ ਉਸ ਤੋਂ ਇਲਾਵਾ ਜਿਹੜੇ ਜਾਨਵਰ ਨੇ ਚਾਹੇ ਕੁਛ ਵੀ ਨੇ ਪਾਣੀ ਦੇ ਵਿੱਚ ਪਰੇਸ਼ਾਨ ਤਾਂ ਉਹ ਵੀ ਹੁੰਦੇ ਨੇ, ਤਾਂ ਉਹਨਾਂ ਵਾਸਤੇ ਵੀ ਇਹਨਾਂ ਵੱਲੋਂ ਪ੍ਰਬੰਧ ਕੀਤੇ ਗਏ ਨੇ। ਔਰ ਅਗਰ ਵਿਕਰਮ ਆਪਾਂ ਗੱਲ ਕੀਤੀ ਜਾਵੇ, ਜਿਵੇਂ ਆਪਾਂ ਗੱਲ ਕਰਦੇ ਕਿ ਇਹ ਬੈੱਡ ਵੀ ਲੈ ਕੇ ਆਏ ਹੋ, ਔਰ ਮੈਨੂੰ ਲੱਗਦਾ ਕਿ ਰਾਤ ਨੂੰ ਘਰਾਂ ਦੇ ਵਿੱਚ ਬਿਜਲੀ ਨਹੀਂ ਆਉਂਦੀ ਤਾਂ ਉਹਦੇ ਵਾਸਤੇ ਟਾਰਚ ਜਿਹੜੇ ਉਹ ਵੀ ਸ਼ਾਇਦ ਤੁਸੀਂ ਪ੍ਰਬੰਧ ਕੀਤੇ ਨੇ।
ਬਿਲਕੁਲ ਬਿਲਕੁਲ ਤੰਜੂ ਭਾਜੀ, ਦੇਖੋ ਇਹ ਕੋਈ ਬੇਗਾਨੇ ਨਹੀਂ, ਇਹ ਸਾਡੇ ਆਪਣੇ ਵੀਰ ਆ। ਹੁਣ ਸੋ ਆਪਣੇ ਜਾਨਵਰ ਕਈ ਤਰ੍ਹਾਂ ਦਾ ਆਪਾਂ ਦੇਖਦੇ ਪਏ ਹਾਂ, ਕੋਈ ਸੱਪ ਤੈਰ ਕੇ ਆ ਗਿਆ, ਕੋਈ ਜਾਨਵਰ ਆ ਗਿਆ, ਤੇ ਇਹ ਚੀਜ਼ਾਂ ਦੀ ਯਾਨੀ ਜ਼ਰੂਰਤ ਪੈਂਦੀ ਆਪਾਂ ਨੂੰ।
ਠੀਕ ਆ ਭਾਜੀ।
ਤੇ ਇਸ ਕਰਕੇ ਯਾਨੀ ਕਿ ਦੇਖੋ ਫਿਰ ਮੈਂ ਕਹਿੰਦਾ ਕਿ ਮੈਂ ਤੁਹਾਡੇ ਮਾਧਿਅਮ ਰਾਹੀਂ ਹਨਾ ਮੈਂ ਧੰਨਵਾਦ ਕਰਦਾ ਵਾਂ ਆਪਣੇ ਵੀਰਾਂ ਦਾ ਜਿਹੜੇ ਪੰਜਾਬ ਤੋਂ ਬਾਹਰ ਬਹਿ ਕੇ ਪੰਜਾਬ ਦੇ ਲੋਕਾਂ ਦਾ ਦਰਦ ਸਮਝਦੇ ਆ। ਆਪਣੇ ਦਿੱਲੀ ਤੋਂ ਵੀਰ ਆ ਭਾਜੀ, ਤੇ ਉਹ ਬਹੁਤ ਅੱਛੇ ਯਾਨੀ ਕਿ ਸਾਡੀ ਸਪੋਰਟ ਕਰਦੇ। ਉਹਨਾਂ ਨੇ ਸਾਨੂੰ ਇੱਕ ਮੈਸੇਜ ਦਿੱਤਾ ਕਿ ਵੀਰ ਅਗਰ ਇੱਥੇ ਇੱਕ ਕਰੋੜ ਦੇ ਰਾਸ਼ਨ ਦੇ ਵਿੱਚ ਜ਼ਰੂਰਤ ਪਏਗੀ ਨਾ, ਤੇ ਅਸੀਂ ਇੱਕ ਕਰੋੜ ਦਾ ਤੁਹਾਨੂੰ ਰਾਸ਼ਨ ਭੇਜਾਂਗੇ, ਪਰ ਆਪਣਾ ਪੰਜਾਬ, ਆਪਣੇ ਪੰਜਾਬੀਅਤ ਇੱਦਾਂ ਹੀ ਬਚਣੀ ਚਾਹੀਦੀ ਆ। ਉਹਨਾਂ ਦਾ ਪੂਰਾ ਖਿਆਲ, ਪੂਰੇ ਦੇਖਭਾਲ ਉਹਨਾਂ ਦੀ ਹੋਣੀ ਚਾਹੀਦੀ ਹੈ।
ਜੀ ਦੇਖੋ, ਕਹਿੰਦੇ ਨੇ ਕਿ ਜਦੋਂ ਪੰਜਾਬ ਦੇ ਵਿੱਚ ਗੱਲ ਹੁੰਦੀ ਹੈ ਨਾ ਕਿ ਪੰਜਾਬ ਦੇ ਵਿੱਚ ਆਫਤ ਆਈ ਹੈ ਤਾਂ ਪੰਜਾਬ ਦੇ ਨਾਲ ਕੋਈ ਖੜਿਆ ਨਹੀਂ, ਇਹੋ ਜਿਹੀ ਗੱਲ ਨਹੀਂ ਹੈ। ਪੰਜਾਬ ਦੇ ਨਾਲ ਕੌਣ ਕੌਣ ਖੜਾ? ਦਿੱਲੀ ਦੇ ਲੋਕ ਵੀ ਆ ਕੇ ਇੱਥੇ ਸੇਵਾ ਕਰ ਰਹੇ ਨੇ, ਉਸ ਤੋਂ ਇਲਾਵਾ ਹਰਿਆਣਾ ਦੇ ਲੋਕ ਸੇਵਾ ਕਰ ਰਹੇ ਨੇ। ਕੱਲ੍ਹ ਮੈਂ ਗੱਲ ਕੀਤੀ ਸੀ ਰਾਜਸਥਾਨ ਦੇ ਲੋਕਾਂ ਦੇ ਨਾਲ ਕਿ ਉਹ ਕਹਿੰਦੇ ਕਿ ਅਸੀਂ ਸੇਵਾ ਲੈ ਕੇ ਆਏ ਹਾਂ ਹਰੇਕ ਤਰ੍ਹਾਂ ਦੀ। ਇਹ ਤਾਂ ਪੰਜਾਬੀ ਨੇ ਔਰ ਪੰਜਾਬੀ ਨਾਲ ਪੰਜਾਬੀ ਤਾਂ ਪੰਜਾਬੀ ਨਾਲ ਪੰਜਾਬ ਦੇ ਜਿਹੜੇ ਦੂਜੇ ਭਰਾ ਨੇ, ਭਰਾ ਹਰਿਆਣਾ ਦੂਜੇ ਸਾਰੇ ਉਹ ਵੀ ਖੜੇ ਨੇ। ਬਿਲਕੁਲ
ਤੰਜੂ ਭਾਜੀ, ਮੈਂ ਇੱਕ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਵਾਂ। ਦੇਖੋ, ਮੇਰੇ ਵੀਰ ਆ ਸਾਰੇ ਹਨਾ, ਮੈਂ ਬਹੁਤ ਛੋਟਾ ਵਾਂ, ਸ਼ਾਇਦ ਮੈਂ ਕੋਈ ਮੇਰੀ ਗੱਲ ਗਲਤ ਵੀ ਕਿਸੇ ਨੂੰ ਲੱਗ ਜੇ ਹਨਾ, ਤੇ ਉਹਦੇ ਲਈ ਆਪਾਂ ਪਹਿਲਾਂ ਮਾਫੀ ਮੰਗਦੇ। ਪਰ ਜਿਹੜੇ ਵੀਰ ਇੱਥੇ ਸੇਵਾ ਲੈ ਕੇ ਆਉਂਦੇ ਨਾ, ਜਾਂ ਕਈ ਆਪਾਂ ਦੇਖਦੇ ਉਹ ਡੈਕ ਤੇ ਗਾਣੇ ਲੱਗਦੇ ਆ ਮੁੜ ਮੁੜ ਕੇ, ਯਾਨੀ ਪੰਜਾਬੀ ਤੇ ਤੋਂ ਬਦਲੇ ਲਵਾਂਗੇ ਜਾਂ ਦਿੱਲੀ ਤੇ ਤੋਂ ਬਦਲੇ ਲਵਾਂਗੇ, ਇਹ ਬਦਲਿਆਂ ਵਾਲਾ ਮਾਹੌਲ ਨਹੀਂ ਆ। ਇਹ ਆਪਣਾ ਇਕਜੁੱਟ ਦਾ ਮੈਸੇਜ ਆ। ਇੱਥੇ ਆਪਾਂ ਦੇਖਿਆ ਵਾ ਇੱਥੇ
ਆਫਤ ਹੈ, ਆਫਤ ਹੈ। ਉਹ ਗਾਣੇ ਗਾਣੇ ਉਹ ਗਾਣੇ ਉਦੋਂ ਬਣੇ ਸੀਗੇ ਜਦੋਂ ਅਸੀਂ ਕਹਿ ਲਈਏ ਕਿ ਕਿਸਾਨੀ ਮੇਲਾ ਅੰਦੋਲਨ ਸੀਗਾ, ਉਸ ਸਮੇਂ ਜਿਹੜੇ ਉਹ ਬਣੇ ਸੀਗੇ ਗਾਣੇ। ਤਾਂ ਹੁਣ ਜਿਹੜੇ ਉਹਨਾਂ ਗਾਣਿਆਂ ਦੀ ਗੱਲ ਕੀਤੀ ਜਾਵੇ ਤਾਂ ਇਸ ਟਾਈਮ ਤਾਂ ਆਫਤ ਹੈ, ਇੱਥੇ ਕੋਈ ਬਦਲੇ ਲੈਣ ਦੀ ਗੱਲ ਨਹੀਂ। ਤਾਂ ਮੈਨੂੰ ਲੱਗਦਾ ਕਿ ਵਾਕਈ ਹੀ ਤੁਹਾਡੀ ਗੱਲ ਬਿਲਕੁਲ ਸਹੀ ਹੈ।
ਤੰਜੂ ਭਾਜੀ, ਹੁਣ ਮੈਂ ਗੱਲ ਕਰਾਂ, ਦੇਖੋ ਸਾਡੀ ਹੈਸੀਅਤ ਫੇਰ ਮੈਂ ਕਰਨਾ ਵਾ ਕਿ ਔਕਾਤ ਤੋਂ ਬਾਹਰ ਦੀਆਂ ਚੀਜ਼ਾਂ ਵਾ, ਪਰ ਦਿੱਲੀ ਤੋਂ ਦੇਖੋ ਵੀਰ ਆ, ਉਹ ਇੱਥੇ ਬੈਠੇ, ਉਹਨਾਂ ਨੂੰ ਪੰਜਾਬੀ ਬੋਲਣੀ ਵੀ ਨਹੀਂ ਆਉਂਦੀ ਹਨਾ, ਪੜ੍ਹਨੀ ਵੀ ਨਹੀਂ ਆਉਂਦੀ, ਪਰ ਫਿਰ ਵੀ ਉਹ ਆਪਣਾ ਦਰਦ ਸਮਝਦੇ ਆ। ਇਹਦੇ ਨਾਲ ਕੀ ਹੈ ਕਿ ਆਪਾਂ ਉਹਨਾਂ ਨੂੰ ਪੰਜਾਬ ਦੇ ਨਾਲ ਜੋੜਦੇ ਨਹੀਂ ਪਏ, ਇਹੋ ਜਿਹੇ ਗਾਣੇ ਲਾ ਲਾ ਕੇ ਆਪਾਂ ਉਹਨਾਂ ਨੂੰ ਪੰਜਾਬ ਤੋਂ ਤੋੜਦੇ ਪਏ ਆ। ਦੇਖੋ, ਆਪਣਾ ਪੰਜਾਬ ਆ ਹਨਾ, ਆਪਾਂ ਪੰਜਾਬ ਇੱਕ ਖੁਸ਼ ਦਿਲ ਆ, ਆਪਾਂ ਬਹੁਤ ਇਮੋਸ਼ਨਲੀ ਅਟੈਚਡ ਆ ਆਪਣੇ ਪੰਜਾਬ ਦੇ ਨਾਲ। ਪਰ ਮੈਂ ਸਾਰੇ ਵੀਰਾਂ ਨੂੰ ਇੱਕ ਮੈਸੇਜ ਦਊਂਗਾ ਕਿ ਜਦੋਂ ਦੇਖੋ ਵਿਪਤਾ ਆਪਣੇ ਸਿਰ ਤੇ ਪਈ ਆ, ਤੇ ਅਗਰ ਪੰਜਾਬ ਖੜਦਾ ਵਾ ਜਾ ਕੇ, ਤੇ ਪੰਜਾਬ ਦੇ ਨਾਲ ਅੱਜ ਦਿੱਲੀ ਵੀ ਆ ਕੇ ਆਪਣੇ ਨਾਲ ਖੜੇ ਆ।
ਜਿਵੇਂ ਆਪਾਂ ਗੱਲ ਕਰ ਰਹੇ ਸੀਗੇ, ਉਸੇ ਗੱਲ ਤੇ ਦੁਬਾਰਾ ਆ ਜਾਂਦੇ ਆਪਾਂ ਕਿ ਲੋਕ ਜਿਹੜੇ ਸੇਵਾ ਕਰ ਰਹੇ ਨੇ ਹਰੇਕ ਪਾਸੇ ਤੋਂ ਲੈ ਕੇ, ਜਿਹੜੇ ਚਾਹੇ ਯੂਪੀ ਦੇ ਹੋ ਗਏ, ਜਿੱਦਾਂ ਤੁਸੀਂ ਦੱਸਿਆ ਤੁਹਾਡੀ, ਅੱਛਾ ਤੁਹਾਡੀ ਜਿਹੜੀ ਐਨਜੀਓ ਦੀ ਗੱਲ ਕੀਤੀ ਜਾਵੇ, ਤੁਸੀਂ ਇਹ ਪ੍ਰਬੰਧ ਜਿਹੜੇ ਕਿੱਦਾਂ ਕਰ ਰਹੇ ਆ?
ਤੰਜੂ ਭਾਜੀ ਦੇਖੋ, ਪਹਿਲਾਂ ਤਾਂ ਮੈਂ ਉਹ ਗੱਲ ਨੂੰ ਸ਼ੁਰੂ ਕਰੂੰਗਾ ਕਿ ਆਪਾਂ ਇੱਥੇ ਆਏ ਆ, ਇੱਥੇ ਆ ਕੇ ਲੱਗਿਆ ਹੀ ਨਹੀਂ ਭਾਜੀ ਕਿ ਜਿੱਦਾਂ ਯਾਨੀ ਕਿ ਆਪਣਾ ਦਿਖਾਤਾ, ਜਿੱਦਾਂ ਇੱਥੇ ਦਿਖਾਤਾ ਆਪਣੇ ਇੱਥੇ ਮੁਸਲਮਾਨ ਭਾਈਚਾਰਾ ਵੀ ਆਇਆ ਹੋਇਆ, ਇੱਥੇ ਯੂਪੀ ਤੋਂ ਵੀ ਆਏ ਹੋਏ ਆ, ਜਿਨ੍ਹਾਂ ਨੂੰ ਆਪਾਂ ਪ੍ਰਵਾਸੀ ਕਹਿ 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 ਕੇ ਬੈਠੇ ਆ। ਉਹਨਾਂ ਨੇ ਅਗਰ ਕਿਸੇ ਟਾਈਮ ਪੰਜਾਬ ਦਾ ਨਮਕ ਖਾਧਾ ਵਾ ਤੇ ਅੱਜ ਉਹ ਵੀ ਇੱਥੇ ਸੇਵਾ ਕਰਨ ਪਹੁੰਚੇ ਹੋਏ ਆ। ਯਾਨੀ ਕਿ ਅਗਰ ਪੰਜਾਬ ਤੇ ਵਿਪਤਾ ਪਈ ਆ ਨਾ, ਤੇ ਉਹ ਵਿਪਤਾ ਪੰਜਾਬ ਤੇ ਨਹੀਂ, ਉਹ ਸਾਡੀ ਛਾਤੀਆਂ ਤੇ ਆ। ਸਾਰੇ ਆਪਣੀ ਜ਼ਿੰਮੇਵਾਰੀ ਸਮਝ ਕੇ ਪੰਜਾਬ ਦੀ ਸੇਵਾ 'ਚ ਲੱਗੇ ਹੋਏ ਆ। ਤੇ ਜਿਹੜੀ ਗੱਲ ਆ ਕਿ ਅਸੀਂ ਇਹ ਸੇਵਾ ਕਿੱਦਾਂ ਕਰਦੇ ਪਏ ਆ, ਅਸੀਂ ਸੇਵਾ ਦੇਖੋ ਸਾਡੇ ਜਿਹੜਾ ਮੇਨ ਹੈਗਾ, ਅਸੀਂ ਕੈਸ਼ਲੈਸ ਆ, ਕਿਸੇ ਕੋਲ ਰੁਪਈਆ ਵੀ ਨਹੀਂ ਲੈਂਦੇ। ਬਸ ਇਹ ਹੈ ਕਿ ਇੱਕ ਕਹਿ ਲਓ ਪਰਮਾਤਮਾ ਨੇ ਸੇਵਾ ਲਾਈ ਹੈ, ਇੱਕ ਮੈਸੇਜ ਪਾ ਦਿੱਤਾ ਵਾ, ਵੀਰ ਜੁੜੇ ਹੋਏ ਆ ਨਾਲ, ਤੇ ਕਿਸ ਜਿੱਦਾਂ ਝਾੜੂਆਂ ਦੀ ਜ਼ਰੂਰਤ ਆ ਜਾਂ ਚੱਪਲਾਂ ਦੀਆਂ, ਬੈੱਡ ਦੇ ਲਾ ਲਓ ਕਿ ਜਿੱਦਾਂ ਜ਼ਰੂਰਤ ਆ, ਤੇ ਉਹ ਵੀਰਾਂ ਨੂੰ ਮੈਸੇਜ ਪਾਇਆ, ਉਹਨਾਂ ਨੇ ਨਾਲੋਂ ਨਾਲ ਆਪਣੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਸਾਨੂੰ ਸਮਾਨ ਪਹੁੰਚਾਤਾ। ਹੁਣ ਤੁਹਾਡੇ ਫੇਰ ਮੈਂ ਗੱਲ ਕਰਦਾ, ਉਹ ਸੈਨੀਟਰੀ ਪੈਡ ਹਨਾ ਸਾਡੀ ਸਮਝ 'ਚ ਵੀ ਨਹੀਂ ਸੀਗਾ, ਉਹ ਤੁਹਾਡੀ ਵੀਡੀਓ ਦੇਖੀ ਕੁਦਰਤੀ, ਉਹ ਭੈਣ ਦਾ ਮੈਸੇਜ ਆਇਆ ਤੇ ਉਹ ਸੈਨੀਟਰੀ ਪੈਡ ਰੱਖ ਲਏ, ਬੱਚਿਆਂ ਲਈ ਡਾਈਪਰ ਰੱਖ ਲਏ, ਫਿਰ ਆ ਡਿਟੋਲ ਜਿਹੜੇ ਸਾਨੂੰ ਬੇਸਿਕ ਲੱਗੀਆਂ, ਫਿਰ ਸਿਟਰਾਜਿਨ ਅਲਰਜੀ ਇਨਫੈਕਸ਼ਨ ਨਾ ਹੋ ਜੇ, ਯਾਨੀ ਇਹ ਸਾਰੀਆਂ ਚੀਜ਼ਾਂ ਇੱਕ ਰਸਤਾ ਇੱਕ ਜ਼ਰੀਆ ਬਣ ਜਾਂਦਾ। ਆਪਣੇ ਦਿੱਲੀ ਵਾਲੇ ਵੀਰਾਂ ਦਾ ਕਰਾਂਗਾ ਕਿ ਜਿਨ੍ਹਾਂ ਨੇ ਯਾਨੀ ਕਿ ਦੇਖੋ ਸਾਡੀ ਐਡੀ ਹੈਸੀਅਤ ਨਹੀਂ ਕਿ ਨਾ ਸਾਡੀ ਬਹੁਤ ਵੱਡੀ ਕੋਈ ਸੰਸਥਾ ਵਾ ਜਾਂ ਬਹੁਤ ਵੱਡੇ ਲਾਲ ਜਾਂ ਮੰਤਰੀ ਸਾਡੇ ਨਾਲ ਜੁੜੇ ਹੋਏ ਆ। ਅਸੀਂ ਛੋਟੇ ਛੋਟੇ ਦੁਕਾਨਦਾਰ ਵੀਰ ਆ, ਪਰ ਇਹ ਹੈ ਕਿ ਸਾਡੀ ਛੋਟੀ ਜਿਹੀ ਸੰਸਥਾ ਨੂੰ ਬਹੁਤ ਵੱਡਾ ਉਹਨਾਂ ਨੇ ਬਣਾਤਾ। ਤੇ ਮੈਂ ਸਭ ਤੋਂ ਪਹਿਲਾਂ ਦਿੱਲੀ ਵਾਲੀ ਐਸੋਸੀਏਸ਼ਨ ਨੂੰ ਧੰਨਵਾਦ ਕਰਦਾ ਕਿ ਜਿਹੜੇ ਵੀਰਾਂ ਨੇ ਸਾਨੂੰ ਇਸ ਲਾਇਕ ਬਣਾਇਆ। ਤੇ ਜਿਹੜੇ ਦੂਸਰੀ ਗੱਲ ਆ ਭਾਜੀ, ਹੁਣ ਅਸੀਂ ਦੇਖੋ ਪਹਿਲਾਂ ਦੁੱਧ ਲੈ ਕੇ ਆਏ ਸੀਗੇ ਤੇ ਉਦੋਂ ਵੀ ਸਾਨੂੰ ਇੱਦਾਂ ਵਾਪਸ ਜਾਣਾ ਪਿਆ, ਤੇ ਹੁਣ ਵੀ ਹਾਲਾਤ ਉੱਦਾਂ ਦੇ ਬਣੇ ਹੋਏ ਆ, ਲੋਕਾਂ ਦੇ ਲੈਂਟਰ ਪਏ ਹੋਏ ਆ, ਉਹ ਵੀ ਯਾਨੀ ਚੀਜ਼ਾਂ ਹੱਥੋਂ ਖੋਹਣ ਨੂੰ ਫਿਰਦੇ ਆ। ਤੇ ਜਿਹੜਾ ਮਾੜਾ ਬੰਦਾ ਜਿਹਦੇ ਕੋਠੇ 'ਚ ਹੁੰਦੇ ਆ, ਚੁਬਾਰੇ ਹੈ ਨਹੀਂ ਗੇ, ਜਿਹਦੇ ਛੱਤਾਂ ਡਿੱਗੀਆਂ ਹੋਈਆਂ, ਲੈਂਟਰ ਅੱਧੇ ਡਿੱਗੇ ਹੋਏ, ਤੇ ਉਹ ਵਿਚਾਰੇ ਫੇਰ ਹੱਥ ਤੇ ਹੱਥ ਰੱਖ ਕੇ ਬੈਠੇ ਹੋਏ ਆ।
ਦੇਖੋ, ਜਿੱਦਾਂ ਹੁਣ ਆਹੀ ਘਰ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰੀਏ, ਇਹ ਘਰ ਇਹ ਇਹਨਾਂ ਦੇ ਹਾਲਾਤ ਕਿੱਦਾਂ ਦੇ ਹੋਣਗੇ ਜਦੋਂ ਮਤਲਬ ਘਰ ਦੇ ਆਪਾਂ ਕਹਿੰਦੇ ਨਾ ਕਿ ਸਭ ਕੁਝ ਆਉਂਦਾ ਹੋਏਗਾ, ਤੇ ਇੱਥੇ ਮੈਨੂੰ ਲੱਗਦਾ ਕਿ ਤਰਪਾਲ ਦੀ ਜ਼ਰੂਰਤ ਵੀ ਹੋਣੀ ਹੈ। ਵਿਕਰਮ, ਚਲੋ ਤੁਸੀਂ ਰੋਜ਼ਾਨਾ ਜਿਹੜੀ ਮੈਡੀਸਨ ਮਤਲਬ ਆਪਾਂ ਕਹਿੰਦੇ ਕਿ ਰੋਜ਼ਾਨਾ ਜਿਹੜਾ ਸਮਾਨ ਉਹ ਵੀ ਲੈ ਕੇ ਆਏ ਹੋ, ਇਹਦੇ ਨਾਲ ਲੋਕਾਂ ਲਈ ਦਵਾਈਆਂ ਦਾ ਵੀ ਇੰਤਜ਼ਾਮ ਕੀਤਾ, ਕਿਉਂਕਿ ਇਸ ਟਾਈਮ ਲੱਗਦਾ ਕਿ ਲੋਕਾਂ ਨੂੰ ਖਾਰਸ਼ ਦੀ ਪ੍ਰੋਬਲਮ, ਹੋਰ ਕਈ ਤਰ੍ਹਾਂ ਦੀ ਪ੍ਰੋਬਲਮ ਜਿਹੜੇ ਆ ਆਈ ਫਲੂ ਵਗੈਰਾ ਹੋ ਜਾਂਦਾ। ਹੁਣ ਦਵਾਈਆਂ ਤਾਂ ਆ ਗਈਆਂ, ਲੇਕਿਨ ਲੋਕਾਂ ਨੂੰ ਸਮਝ ਕਿੱਦਾਂ ਆਣੀ ਹੈ ਕਿ ਕਿਉਂਕਿ ਜ਼ਿਆਦਾ ਲੋਕ ਪੜ੍ਹੇ ਲਿਖੇ ਨਹੀਂ ਹੁੰਦੇ ਇੱਥੇ।
ਤੰਜੋ ਭਾਜੀ, ਜਿੱਦਾਂ ਨਾ ਹੁਣ ਦਵਾਈਆਂ ਦੀ ਗੱਲ ਆ ਤੇ ਆਪਾਂ ਇਹ ਦੇਖਿਆ ਹਰ ਇੱਕ ਬੰਦਾ ਡਰਦਾ ਉਸ ਚੀਜ਼ ਤੋਂ ਕਿ ਯਾਰ ਕਿਤੇ ਗਲਤ ਦਵਾਈ ਨਾ ਚੱਲ ਜੇ, ਕਿਉਂਕਿ ਆਪਾਂ ਪੁੰਨ ਖੱਟਣ ਗਏ ਆ, ਆਪਾਂ ਕਿਤੇ ਪਾਪ ਦੇ ਭਾਗੀ ਨਾ ਬਣ ਜਾਈਏ, ਕਿਸੇ ਨੂੰ ਕੋਈ ਨੁਕਸਾਨ ਨਾ ਹੋ ਜਾਏ। ਤੇ ਉਹਦੇ ਲਈ ਕੀ ਹੈ ਕਿ ਅਸੀਂ ਨਾ ਸਪੈਸ਼ਲ ਡਾਕਟਰ ਦੇ ਕੋਲੋਂ ਸਪੈਸ਼ਲ ਡਾਕਟਰ ਕੋਲ ਜਾ ਕੇ ਅਸੀਂ ਪੰਜਾਬੀ 'ਚ ਇੱਥੇ ਲਿਖਾਇਆ ਹੋਇਆ ਕਿ ਆਹ ਬੁਖਾਰ ਦੀ ਦਵਾਈ ਆ, ਇਹ ਲੂਜ਼ ਮੋਸ਼ਨ ਦੀ ਆ, ਆਹ ਬੱਚਿਆਂ ਦੀ ਪੈਰਾਸੀਟਾਮੋਲ ਹੋ ਗਈ, ਕਿੰਨੇ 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 ਐਮ ਐਲ ਦੇ ਨੇ ਉਹ ਵੀ ਇੱਥੇ ਤੱਕ ਮੈਂਸ਼ਨ ਆ।
ਬਿਲਕੁਲ।
ਫਿਰ ਆ ਦੇਖੋ ਆਹ ਬੁਖਾਰ ਦਰਦ ਆ ਸਾਰੀਆਂ ਚੀਜ਼ਾਂ ਯਾਨੀ ਕਿ ਅਸੀਂ ਇੱਥੇ ਡਾਕਟਰ ਕੋਲ ਸਪੈਸ਼ਲ ਲਿਖਾ ਕੇ ਆਏ। ਤੇ ਇਸ ਕਰਕੇ ਨਾ ਇਹ ਚੀਜ਼ ਦਾ ਸਾਨੂੰ ਵੀ ਡਰ ਆ ਕਿ ਯਾਰ ਬਿਲਕੁਲ ਬਿਲਕੁਲ।
ਫਸਟ ਏਡ ਹੈ ਤਾਂ।
ਤੇ ਸਾਨੂੰ ਵੀ ਇਹ ਆ ਕਿ ਦੇਖੋ ਅਸੀਂ ਵੀ ਅਣਜਾਣ ਆ ਤੇ ਕੋਈ ਗਲਤ ਮੈਡੀਸਿਨ ਗਲਤ ਹੱਥਾਂ 'ਚ ਜਾਂ ਗਲਤ ਪਾਸੇ ਨਾ ਚੱਲ ਜਾਵੇ, ਤੇ ਇਸ ਕਰਕੇ ਅਸੀਂ ਹਰ ਇੱਕ ਚੀਜ਼ ਦਾ ਪ੍ਰੋਪਰ ਧਿਆਨ ਰੱਖ ਕੇ ਫਿਰ ਅਸੀਂ ਇਹ ਚੀਜ਼ਾਂ ਨੂੰ ਲੈ ਕੇ ਆਏ ਹਾਂ।
ਚਲੋ ਆਖਰ ਦੇ ਵਿੱਚ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਕਿ ਲੋਕ ਇੱਥੇ ਨਾ ਸੇਵਾ ਦਾ ਤਾਂ ਕਹਿੰਦੇ ਹੜ੍ਹ ਆ ਗਿਆ, ਮੈਂ ਪਹਿਲਾਂ ਵੀ ਇਹੀ ਗੱਲ ਗੱਲ ਕਹੀ ਸੀ ਕਿ ਸੇਵਾ ਬਹੁਤ ਆ ਰਹੀ ਹੈ, ਲੇਕਿਨ ਤੁਹਾਨੂੰ ਕੀ ਲੱਗਦਾ ਕਿ ਲੋਕ ਜੇ ਅੰਤ ਕੀ ਲੈ ਕੇ ਆਉਣ?
ਦੇਖੋ, ਸਭ ਤੋਂ ਪਹਿਲਾਂ ਨਾ ਲੋਕ ਆਪਣੇ ਆਪ ਨੂੰ ਦੇਖਣ ਕਿ ਯਾਰ ਅਗਰ ਅਸੀਂ ਉਹ ਹਾਲਾਤਾਂ 'ਚ ਹੋਈਏ ਤੇ ਅਸੀਂ ਕੀ ਦੇਖੀਏ। ਹੁਣ ਜਿੱਦਾਂ ਅਸੀਂ ਇੱਥੇ ਦੇਖਿਆ ਵਾ, ਇੱਥੇ ਘਰ ਹੈ ਨਹੀਂ ਗੇ, ਘਰ ਉੱਡ ਗਏ। ਹੁਣ ਸਾਨੂੰ ਬੈੱਡ ਆ, ਟਾਰਚ ਲਾਈਟ, ਝਾੜੂ, ਅਸੀਂ ਇੱਥੇ ਪੈਸੇ ਖਰਚੇ, ਸਾਨੂੰ ਇਹ ਲੱਗਿਆ ਕਿ ਸਾਡੇ ਪੈਸੇ ਵਸੂਲ ਹੋ ਗਏ। ਆ ਭੈਣਾਂ ਲਈ ਆ ਜਿਹੜੇ ਚੀਜ਼ਾਂ ਇਹ ਇਹ ਸਾਨੂੰ ਲੱਗਦਾ ਕਿ ਹਾਂ ਯਾਰ ਇਹ ਜ਼ਰੂਰੀ ਹੈ, ਬੱਚਿਆਂ ਲਈ ਡਾਈਪਰ ਜ਼ਰੂਰੀ ਹੈ, ਕਿਉਂਕਿ ਇਹ ਤੇ ਬੇਸਿਕ ਚੀਜ਼ਾਂ ਵਾ। ਤੰਜੂ ਸਾਹਿਬ, ਇਹ ਇੱਥੇ ਲਿਆਉਣਾ ਮੇਰੇ ਹਿਸਾਬ ਨਾਲ ਵਰਤਣੇ, ਨਹੀਂ ਲੈ ਕੇ ਆਉਣਾ ਤੇ ਰਾਸ਼ਨ ਨਾਲ ਲੈ ਕੇ ਆਓ, ਕਿਉਂਕਿ ਰਾਸ਼ਨ ਦੀ ਹਾਲੇ ਜ਼ਰੂਰਤ ਨਹੀਂ ਗੀ, ਲੇਕਿਨ ਜਿਹੜੇ ਬੇਸਿਕ ਰੂਟੀਨ ਦੀ ਚੀਜ਼ ਆ ਜਿਹੜੇ ਜਿਹਦੇ ਬਿਨਾਂ ਆਪਣੇ ਚੱਲ ਹੀ ਨਹੀਂ ਸਕਦੇ, ਤੇ ਮੇਰੇ ਹਿਸਾਬ ਨਾਲ ਉਹ ਚੀਜ਼ ਨੂੰ ਆਪਾਂ ਕੰਟੀਨਿਊ ਰੱਖਣਾ ਚਾਹੀਦਾ ਆਪਾਂ ਨੂੰ। ਹੁਣ ਅਸੀਂ ਅੱਗੇ ਦੇਖਦੇ ਪਏ ਹਾਂ ਜਿੱਦਾਂ ਕੁੱਤਿਆਂ ਦੀ ਫੀਲਡ ਹੋ ਗਈ, ਆਪਣੇ ਪਸ਼ੂਆਂ ਦਾ ਚਾਰਾ ਹੋ ਗਿਆ, ਯਾਨੀ ਕਿ ਸਾਰੇ ਬੰਦੇ ਰੱਬ ਸਾਰੇ ਬੰਦੇ ਰੱਬ ਦੇ ਬਣਾਏ ਹੋਏ ਆ, ਚਾਹੇ ਉਹ ਜੀ ਆ ਚਾਹੇ ਜਾਨਵਰ ਆ, ਤੇ ਇਸ ਲਈ ਹਰ ਕਿਸੇ ਦਾ ਯਾਨੀ ਕਿ ਧਿਆਨ ਰੱਖ ਕੇ ਅਸੀਂ ਇਹ ਚੀਜ਼ਾਂ ਲੈ ਕੇ ਤੁਰੇ ਹਾਂ।
ਆ ਜੋੜੇ ਜੋੜੇ ਲੈ ਲਓ ਜੀ। ਬਾਕੀ ਤੰਜੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਕਿ ਤੁਸੀਂ ਯਾਨੀ ਕਿ ਸਾਨੂੰ ਇਸ ਲਾਇਕ ਕੀਤਾ, ਨਹੀਂ ਤੇ ਸਾਡੀ ਇੰਨੀ ਹੈਸੀਅਤ ਹੈ ਨਹੀਂ ਕਿ ਅਸੀਂ ਆਪਣੇ ਘਰ ਦੇ ਖਰਚੇ ਵੀ ਚਲਾ ਪਾਈਏ।
ਧੰਨਵਾਦ ਤੁਹਾਡਾ
ਇਹ ਤੇ ਤੁਹਾਡਾ ਯਾਨੀ ਕਿ ਸਾਥ ਮਿਲਿਆ ਤੇ ਅਸੀਂ।
ਵਿਕਰਮ, ਅ, ਜਿਵੇਂ ਮੈਂ ਨਾ ਪਿੱਛੇ ਗੱਲ ਕਰਕੇ ਆਪਾਂ ਘਰ ਦੇ ਵਿੱਚ ਗਏ, ਗੱਲ ਕਰਕੇ ਆਏ, ਤੇ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਭਾਈ ਕਿ ਅ, ਹੁਣ ਤਾਂ ਕੱਪੜਿਆਂ ਦੀ ਜ਼ਰੂਰਤ ਵੀ ਪੈ ਗਈ ਹੈ ਨਾ, ਕਿ ਬੱਚਿਆਂ ਦੇ ਕੱਪੜੇ ਜਾਂ ਦੂਜੇ, ਕਿਉਂਕਿ ਅ, ਜਦੋਂ ਪਾਣੀ ਆਇਆ ਤਾਂ ਕਿਹੜਾ ਸਾਂਭ ਹੋਏ ਹੋਣੇ ਆ। ਤਾਂ ਇਹ ਵੀ ਮੈਨੂੰ ਲੱਗਦਾ ਕਿ ਲੋਕਾਂ ਨੂੰ ਜਾਂ ਤੁਸੀਂ ਅਗਲੀ ਵਾਰ ਆਓ ਤਾਂ ਇਹ ਚੀਜ਼ਾਂ ਜ਼ਰੂਰ ਲੈ ਕੇ ਆਓ।
ਬਿਲਕੁਲ ਤੰਜੂ ਸਾਹਿਬ, ਇਹ ਤੇ ਹੁਣ ਗਰਾਊਂਡ ਲੈਵਲ ਤੇ ਆ ਕੇ ਚੀਜ਼ਾਂ ਨੂੰ ਪਤਾ ਲੱਗਦਾ, ਪਰ ਮੈਂ ਫੇਰ ਤੁਹਾਨੂੰ ਇਹ ਚੀਜ਼ ਕਰਨਾ ਵਾ ਕਿ ਇਹ ਸਰਕਾਰ ਨੂੰ ਇਹ ਚੀਜ਼ਾਂ ਦੇਖਣੀਆਂ ਚਾਹੀਦੀਆਂ। ਜਿਹੜੇ ਸਰਕਾਰ ਅੱਖਾਂ ਬੰਦ ਕਰਕੇ ਬਹਿ ਗਈ ਆ ਨਾ, ਇਹ ਸਰਕਾਰ ਨੂੰ ਅੱਖਾਂ ਖੋਲ੍ਹਣੀਆਂ ਚਾਹੀਦੀਆਂ ਕਿ ਇਹ ਉਹੀ ਲੋਕੀ ਆ ਜਿਹੜੇ ਯਾਨੀ ਕਿ ਦੋ ਦੋ ਚਾਰ ਚਾਰ ਕਿਲੋਮੀਟਰ ਤੁਰ ਕੇ ਤੈਨੂੰ ਵੋਟਾਂ ਪਾ ਕੇ ਆਏ ਆ, ਤੇ ਅੱਜ ਉਹੀ ਵਿਚਾਰੇ ਰੋਣ ਅੱਕੇ ਹੋਏ। ਮੇਰੇ ਕੋਲ ਨਹੀਂ ਦੇਖ ਹੋਇਆ, ਮੇਰੀ ਭੈਣ ਦੇ ਅੱਖਾਂ 'ਚ ਹੰਝੂ ਸੀਗੇ, ਤੇ ਤੁਹਾਡੇ ਤੁਹਾਡੇ ਕੋਲ ਵੀ ਨਹੀਂ ਦੇਖ ਹੋਇਆ ਹੋਏਗਾ, ਪਰ ਸਰਕਾਰਾਂ ਪਤਾ ਨਹੀਂ ਅੰਨੀਆਂ ਵਾ, ਜਿਨ੍ਹਾਂ ਨੂੰ ਦਿਖਦਾ ਨਹੀਂ ਆ, ਉਹਨਾਂ ਦੇ ਅੱਖਾਂ ਦੇ ਇਲਾਜ ਹੋਣ ਵਾਲੇ ਆ ਕਿ ਜਿਹੜੇ ਯਾਨੀ ਕਿ ਇਹ ਚੀਜ਼ਾਂ ਤੋਂ ਅਣਜਾਣ ਬੈਠੇ ਆ।
ਚਲੋ ਸ਼ੁਕਰੀਆ।